ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਮਾਰੇ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੇ ਆਪ ਨਿਮਾਰੇ, ਨਾਚੇ ਆਪ ਨਿਮਾਰੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਰੇ ਰਲ ਮਿਲ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਵਡਿਆਈ ਕਰੀਏ, ਸਤਿਗੁਰਾਂ ਦੇ ਗੁਣ ਗਾਈਏ। ਆਪਾ ਭਾਵ ਦੂਰ ਕਰਕੇ ਉਸ ਪਿਤਾ ਪ੍ਰਮਾਤਮਾ ਦੇ ਭਗਤ ਬਣੀਏ। ਭਗਤ ਭਗਤੀ ਕਰਨਾ ਕੁਛ ਵੱਖਰੀ ਗੱਲ ਹੈ, ਭਗਤ ਬਣਨਾ ਬੜਾ ਔਖਾ ਹੈ। ਤਾਂ ਗੁਰੂ ਪਿਆਰਿਓ, ਆਓ ਫਿਰ ਫਤਿਹ ਦੀ ਸਾਂਝ ਕਰੀਏ। ਦੋਨੇ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਭਗਤੀ ਕਰਨਾ ਔਰ ਭਗਤ ਬਣਨਾ, ਇਹਦੇ ਵਿੱਚ ਬਹੁਤ ਅੰਤਰ ਹੈ। ਭਗਤੀ ਕਰਨਾ ਔਰ ਉਸ ਪਿਤਾ ਪ੍ਰਮਾਤਮਾ ਦਾ ਭਗਤ ਬਣਨਾ, ਦੋਨਾਂ 'ਚ ਅੰਤਰ ਹੈ। ਔਰ ਫਿਰ ਗੁਰੂ ਪਿਆਰਿਓ, ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਮੰਗਲਚਾਰਾ ਕੀਤਾ ਹੈ, ਭਾਵ ਪਰਿਕਰਮਾ ਕੀਤੀਆਂ ਨੇ। ਸ਼ਬਦ ਪੰਕਤੀ ਉਚਾਰੀ ਆ ਕਿ ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਮਾਰੇ। ਇਹ ਕੌਣ ਕਰੂਗਾ?
ਭਗਤੀ ਕਰਨ ਵਾਲਾ ਮਨੁੱਖ ਦਸ ਮਿੰਟ, ਪੰਜ ਮਿੰਟ ਵਕਤ ਕੱਢ ਕੇ ਆਪਣਾ ਧੰਦਿਆਂ ਤੋਂ ਜਾਂ ਧੰਦੇ ਦੇ ਪ੍ਰਤੀ ਉਹ ਭਗਤੀ ਕਰ ਲੇਗਾ, ਜਾਂ ਦੋਨੋਂ ਟਾਈਮ ਗੁਰੂ ਘਰ ਚੱਲ ਜਾਏਗਾ, ਦਰਸ਼ਨ ਕਰਾਵੇਗਾ। ਪਰ ਇਹ ਭਗਤੀ ਕਰਨਾ ਇਹ ਇੱਕ ਵੱਖਰੀ ਚੀਜ਼ ਹੋ ਗਈ ਕਿ ਦਸ ਮਿੰਟ, ਪੰਜ ਮਿੰਟ ਧੂਫ ਅਗਰਬੱਤੀ ਲਾਈ ਬੈਠੇ ਔਰ ਫਿਰ ਆਪਣੇ ਧੰਦਿਆਂ 'ਤੇ ਚਲੇ ਗਏ, ਜਾਂ ਵਕਤ ਕੱਢ ਕੇ ਗੁਰੂ ਘਰ ਚਲੇ ਗਏ। ਇਹ ਹੈ ਭਗਤੀ ਕਰਨਾ। ਲੇਕਿਨ ਭਗਤ ਬਣਨਾ ਕੁਛ ਵੱਖਰੀ ਚੀਜ਼ ਹੈ। ਆਓ ਆਪਾਂ ਭਗਤ ਦੀਆਂ ਕੋਈ ਨਿਸ਼ਾਨੀਆਂ ਦੇਖੀਏ। ਭਗਤੀ ਕਰਨ ਵਾਲੇ ਦੀ ਤਾਂ ਵਿਚਾਰ ਕਰ ਲਈ ਆਪਾਂ ਕਿ ਇੰਨਾ ਕੁ ਵਕਤ ਕੱਢ ਕੇ ਉਹ ਆਪਣੇ ਧੰਦੇ ਦੇ ਪ੍ਰਤੀ ਮਾਲਕ ਨੂੰ ਕਹਿ ਸਕਦਾ ਹੈ ਕਿ ਮੇਰਾ ਇਹ ਧੰਦਾ ਹੈ, ਇਹਨੂੰ ਠੀਕ ਕਰ ਦਿਓ ਜਾਂ ਚੰਗਾ ਚਲਾ ਦਿਓ। ਇਹ ਹੈ ਭਗਤੀ ਕਰਨਾ। ਲੇਕਿਨ ਭਗਤ ਬਣਨਾ, ਆਓ ਆਪਾਂ ਭਗਤ ਕਿਹੜੇ ਨੇ, ਉਹਨਾਂ ਦੀਆਂ ਨਿਸ਼ਾਨੀਆਂ ਕਿਹੜੀਆਂ ਨੇ, ਉਹ ਕਿਹੜੇ ਭਗਤ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਸ ਤਰ੍ਹਾਂ ਆਪਾਂ ਪੰਕਤੀ ਉਚਾਰੀ ਹੈ ਕਿ ਉਦਮ ਕਰਤ ਹੋਵੈ ਮਨ ਨਿਰਮਲ। ਹੁਣ ਜਿਹੜੇ ਭਗਤ ਹੁੰਦੇ ਨੇ ਉਹ ਉਦਮ ਉਪਰਾਲਾ ਕਰਦੇ ਨੇ, ਕੋਸ਼ਿਸ਼ ਕਰਦੇ ਨੇ, ਭਾਵ ਆਪਣੇ ਮਨ ਨੂੰ ਨਿਰਮਲ ਕਰ ਲੈਂਦੇ। ਨਿਰਮਲ ਭਾਵ ਸਾਫ਼, ਪਵਿੱਤਰ। ਇਹ ਕਿਵੇਂ ਹੋਊਗਾ? ਇਹ ਗੁਰੂ ਪਿਆਰਿਓ ਆਪਾਂ ਆਪ ਭਾਵ ਹੰਕਾਰ ਦੂਰ ਕਰਕੇ। ਜਿਹੜਾ ਭਗਤ ਹੁੰਦਾ ਹੈ, ਭਗਤ ਬਣਨ ਦੀ ਕੋਸ਼ਿਸ਼ ਕਰਦਾ ਹੈ, ਉਹ ਪਹਿਲਾਂ ਆਪਣਾ ਆਪ ਮਿਟਾਉਂਦਾ ਹੈ, ਆਪਣੇ ਅੰਦਰੋਂ ਹੰਕਾਰ ਮਿਟਾਉਂਦਾ ਹੈ, ਮੇਰੀ ਮੈਂ ਮੇਰੀ ਮਿਟਾਉਂਦਾ ਹੈ, ਔਰ ਫਿਰ ਉਹ ਭਗਤੀ ਦੇ ਦਰ 'ਤੇ, ਭਗਤੀ ਦੇ ਰਾਹ 'ਤੇ ਚੱਲਦਾ ਹੈ। ਫਿਰ ਜਦੋਂ ਗੁਰੂ ਪਿਆਰੇ ਭਗਤੀ ਦੇ ਰਾਹ 'ਤੇ ਚੱਲਦਾ ਹੈ ਤਾਂ ਉਹਦਾ ਮਨ ਨਿਰਮਲ ਹੋ ਜਾਂਦਾ ਹੈ। ਉਹ ਭਾਵ ਗੁਰੂ ਦੇ ਅੱਗੇ ਉਹਦਾ ਮਨ ਨਾਚ ਕਰਦਾ ਹੈ, ਨਾਚ। ਹੁਣ ਆਪਾਂ ਨਾਚ ਤਾਂ ਬਾਹਰ ਵੀ ਦੇਖਦੇ ਹਾਂ, ਬਾਹਰ ਵੀ ਆਪਾਂ ਨਾਚ ਦੇਖਦੇ ਹਾਂ ਗੁਰੂ ਪਿਆਰਿਓ ਕਿ ਦੁਨੀਆ ਨੱਚ ਰਹੀ ਹੈ, ਕੋਈ ਮੂਰਤੀਆਂ ਅੱਗੇ ਨੱਚ ਰਹੀ ਹੈ, ਆਪਣੇ ਜਿਹੜਾ ਤਨ ਹੈ ਇਹਦੇ ਤਰ੍ਹਾਂ ਤਰ੍ਹਾਂ ਦੇ ਦਿਖਾਵੇ ਕਰਕੇ ਨੱਚ ਰਿਹਾ ਹੈ।
ਇਹ ਕੌਣ ਕਰਦਾ ਹੈ? ਇਹ ਭਗਤੀ ਕਰਨ ਵਾਲਾ। ਇੱਕ ਭਗਤੀ ਕਰਨ ਵਾਲਾ ਹੁੰਦਾ, ਇੱਕ ਭਗਤ ਹੁੰਦਾ। ਹੁਣ ਭਗਤੀ ਕਰਨ ਵਾਲੇ ਦੀਆਂ ਨਿਸ਼ਾਨੀਆਂ ਤਾਂ ਆਪਾਂ ਇਹ ਸੁਣ ਲਈਆਂ ਮਾਲਕ ਤੋਂ, ਉਹਨੇ ਕਹਿ ਤਾ ਕਿ ਇਹ ਭਗਤੀ ਕਰਨ ਵਾਲਾ ਮਨੁੱਖ ਹੋ ਸਕਦਾ ਹੈ, ਉਹਦੇ ਵਿੱਚ ਉਹਦਾ ਆਪਣਾ ਮਕਸਦ ਹੋ ਸਕਦਾ ਹੈ, ਆਪਣਾ ਕੋਈ ਲੋਭ ਹੋ ਸਕਦਾ ਹੈ। ਭਾਵ ਜਿਹੜੇ ਭਗਤ ਹੁੰਦੇ ਨੇ ਉਹ ਆਪਾ ਭਾਵ ਮਿਟਾ ਕੇ, ਹੰਕਾਰ ਮਿਟਾ ਕੇ, ਮੈਂ ਮੇਰੀ ਮਿਟਾ ਕੇ ਮਾਲਕ ਦੇ ਅੱਗੇ ਆਪਣਾ ਜੋ ਮਨ ਹੈ ਉਹ ਅਰਪਣ ਕਰ ਦਿੰਦੇ। ਤਨ ਦੀ ਤਾਂ ਗੱਲ ਹੀ ਨਹੀਂ ਗੁਰੂ ਪਿਆਰਿਓ, ਇਹ ਸਰੀਰ ਦੀ ਤਾਂ ਗੱਲ ਹੀ ਕੋਈ ਨਹੀਂ ਹੈ। ਹੁਣ ਕਿਵੇਂ ਕਰਦੇ ਨੇ ਭਗਤ ਜਨ? ਜਿਹੜੇ ਭਗਤ ਹੁੰਦੇ ਨੇ, ਜਿਹੜੇ ਭਗਤੀ ਕਰਦੇ ਨੇ ਗੁਰੂ ਪਿਆਰਿਓ, ਭਾਵ ਆਪਣੇ ਆਪ ਨੂੰ ਮਿਟਾਉਂਦੇ ਨੇ, ਅਤੇ ਉਹ ਉਹਨਾਂ ਦੀ ਨਿਸ਼ਾਨੀ ਕੀ ਹੈ? ਉਹਨਾਂ ਦੀ ਨਿਸ਼ਾਨੀ ਇਹ ਹੈ ਗੁਰੂ ਪਿਆਰਿਓ ਕਿ ਉਹ ਪਰਮਾਤਮਾ ਅੱਗੇ ਆਪਣਾ ਮਨ ਅਰਪਣ ਕਰ ਦਿੰਦੇ ਨੇ ਔਰ ਫਿਰ ਉਹ ਭਗਤ ਬਣ ਬਣਦੇ ਨੇ ਜਦੋਂ, ਜਾਂ ਬਣਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਉਹਨਾਂ ਦਾ ਮਨ ਪਵਿੱਤਰ ਹੁੰਦਾ ਜਾਂਦਾ, ਨਿਰਮਲ ਹੁੰਦਾ ਜਾਂਦਾ ਹੈ। ਅੰਦਰੋਂ ਆਪਾ ਭਾਵ ਦੂਰ ਹੋ ਜਾਂਦਾ ਉਹਨਾਂ ਦਾ, ਭਾਵ ਮੈਂ ਮੇਰੀ ਦੂਰ ਹੋ ਜਾਂਦੀ ਹੈ ਔਰ ਉਹ ਮਨੁੱਖ ਗੁਰੂ ਪਿਆਰਿਓ ਸਦਾ ਹੀ ਪਰਮਾਤਮਾ ਦੀ ਹਜ਼ੂਰੀ ਵਿੱਚ ਨਾਚ ਕਰਦਾ। ਨਾਚ ਉਹ ਵੀ ਕਰਦਾ ਹੈ, ਨਾਚ ਭਗਤੀ ਕਰਨ ਵਾਲਾ ਵੀ ਕਰਦਾ ਹੈ। ਭਗਤੀ ਕਰਨ ਵਾਲਾ ਆਪਣੇ ਤਨ ਨੂੰ ਨਚਾਉਂਦਾ ਹੈ, ਵਾਹਿਗੁਰੂ ਤਨ ਨੂੰ ਨਚਾਉਂਦਾ ਹੈ। ਜਿਹੜਾ ਭਗਤ ਹੁੰਦਾ ਹੈ ਉਹਦਾ ਮਨ ਨੱਚਦਾ ਹੈ, ਉਹਦਾ ਮਨ ਨੱਚਦਾ ਹੈ। ਕਿਵੇਂ ਨੱਚਦਾ ਹੈ ਮਨ ਉਹਦਾ? ਤਾਂ ਗੁਰੂ ਪਿਆਰੇ, ਜਦੋਂ ਭਗਤੀ ਦੇ ਸਰੂਰ ਦੇ ਵਿੱਚ ਹੁੰਦਾ ਨਾ ਉਹ ਭਗਤ, ਮਾਲਕ ਦੇ ਦਰਸ਼ਨ ਕਰਦਾ ਹੈ, ਮਾਲਕ ਦੀ ਵਡਿਆਈ ਕਰਦਾ ਹੈ, ਉਹਨੂੰ ਹਰ ਰਸ ਅੰਦਰ ਚੱਲਦਾ ਹੈ। ਫਿਰ ਨਾਮ ਰਸ, ਨਾਮ ਰਸ ਭਾਵ ਨਾਮ ਉਹਦੇ ਅੰਦਰ ਪਿਤਾ ਪਰਮਾਤਮਾ ਬਿਠਾ ਦਿੰਦਾ ਹੈ, ਫਿਰ ਉਹਦਾ ਮਨ ਨੱਚਦਾ ਹੈ। ਜਦੋਂ ਮਨ ਨੱਚਦਾ ਹੈ ਪਰ ਬਾਹਰ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਹਾਂ, ਨਿਸ਼ਾਨੀਆਂ ਨੇ ਇੱਕ ਦੋ, ਉਹ ਉਹਦੇ ਰਾਹੀਂ ਕੋਈ ਭਗਤੀ ਮਹਿਸੂਸ ਕਰ ਸਕਦਾ ਹੈ। ਜਿਹੜਾ ਅੱਗੇ ਕੋਈ ਭਗਤ ਹੋਵੇ ਨਾ, ਉਹੀ ਮਹਿਸੂਸ ਕਰ ਸਕਦਾ ਹੈ ਕਿ ਇਹ ਭਗਤ ਦਾ ਮਨ ਕਿਵੇਂ ਨੱਚ ਰਿਹਾ ਹੈ। ਭਾਵ ਉਹਦੇ ਜਿਹੜੇ ਨੇਤਰਾਂ ਦੀਆਂ ਪਲਕਾਂ ਨੇ ਗੁਰੂ ਪਿਆਰਿਓ, ਉਹ ਹਲਕੀਆਂ ਹਲਕੀਆਂ ਉਹ ਉੱਪਰ ਨੀਚੇ ਭਾਵ ਫੜਫੜਾਉਂਦੀਆਂ ਨੇ। ਭਾਵ ਉਹਦਾ ਮਨ ਅੰਦਰੋਂ ਫਿਰ ਨੱਚਦਾ ਹੈ। ਕਿਹਦੇ ਅੱਗੇ? ਗੁਰੂ ਅੱਗੇ। ਹੁਣ ਆਪਾਂ ਵਿਚਾਰ ਕੀਤੀ ਹੈ ਕਿ ਜਿਹੜੇ ਭਗਤੀ ਕਰਨ ਵਾਲੇ ਨੇ ਉਹਨਾਂ ਦਾ ਸਰੂਰ ਵੱਖਰਾ ਹੈ ਕੁਛ, ਉਹਨਾਂ ਦਾ ਨਾਚ ਵੱਖਰਾ ਹੈ, ਉਹ ਤਨ ਨੂੰ ਨਚਾਉਂਦੇ ਨੇ। ਹੁਣ ਇੱਥੇ ਭਗਤ ਕੀ ਕਰਦਾ ਹੈ? ਉਹ ਆਪਣੇ ਮਨ ਨੂੰ ਨਚਾਉਂਦਾ ਗੁਰੂ ਅੱਗੇ। ਉਹ ਮਨ ਨੂੰ ਨਚਾ ਕੇ ਫਿਰ ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਫਿਰ ਜਦੋਂ ਮਨ ਗੁਰੂ ਅੱਗੇ ਨੱਚਦਾ ਹੈ, ਫਿਰ ਗੁਰੂ ਪਿਆਰਿਓ ਉਹ ਪਰਮਾਤਮਾ ਦਾ ਸੇਵਕ, ਉਹ ਭਗਤ ਆਪਣੇ ਜਿਹੜਾ ਉਹਦਾ ਮਨ ਹੈ, ਮਨ ਵਿੱਚ ਪਰਮਾਤਮਾ ਨੂੰ ਉਹ ਸਦਾ ਹੀ ਵਸਾਈ ਰੱਖਦਾ ਹੈ, ਸਦਾ ਹੀ। ਪਰਮਾਤਮਾ ਨੂੰ ਉਹ ਭਗਤ ਹੈ ਜਿਹੜਾ ਆਪਣੇ ਮਨ ਦੇ ਵਿੱਚ ਉਹ ਸਦਾ ਹੀ ਵਸਾਈ ਰੱਖਦਾ ਹੈ, ਭਾਵ ਕਦੇ ਵੀ ਉਹਦਾ ਮਨ ਦੂਰ ਨਹੀਂ ਹੁੰਦਾ। ਕਿਉਂ? ਕਿ ਉਹਨੇ ਮਨ ਨੂੰ ਵਸ ਕਰ ਲਿਆ। ਕਿਉਂਕਿ ਵਸ ਤਾਂ ਹੀ ਮਨ ਨੱਚਿਆ ਨਾ, ਤਾਂ ਹੀ ਗੁਰੂ ਦੇ ਅੱਗੇ ਮਨ ਨੱਚਦਾ ਹੈ ਜਦੋਂ ਉਹਦਾ ਮਨ ਵਸ ਹੋਊਗਾ। ਜਿਨ੍ਹਾਂ ਦਾ ਮਨ ਵਸ ਨਹੀਂ ਗੁਰੂ ਪਿਆਰਿਓ, ਉਹ ਤਨ ਨੂੰ ਨਚਾਈ ਜਾਂਦੇ ਨੇ। ਪਰ ਇੱਥੇ ਜਿਨ੍ਹਾਂ ਦਾ ਮਨ ਵਸ ਹੈ, ਜਿਹੜੇ ਭਗਤ ਹੈ, ਉਹ ਪਰਮਾਤਮਾ ਨੂੰ ਹਮੇਸ਼ਾ ਹੀ ਆਪਣੇ ਮਨ ਦੇ ਵਿੱਚ ਵਸਾਈ ਰੱਖਦੇ ਨੇ, ਭਾਵ ਉਹ ਪੰਜਾਂ ਨੂੰ ਪੰਜਾਂ ਨੂੰ ਕਾਬੂ ਰੱਖਦੇ ਨੇ। ਇੱਥੇ ਸਤਿਗੁਰ ਫਰਮਾਨ ਕਰ ਰਹੇ ਨੇ ਗੁਰਬਾਣੀ ਦੇ ਅੰਦਰ, ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਪੰਚ ਜਨਾ ਲੈ ਬਸ ਕਤ ਰਾਖੇ, ਮਨ ਮੈਂ ਕੰਕਾਰੇ। ਉਹ ਭਾਵ ਆਪਣੇ ਮਨ ਨੂੰ ਵਸ ਕਰ ਲੈਂਦਾ ਹੈ ਔਰ ਪੰਜਾਂ ਨੂੰ ਵਸ ਕਰ ਲੈਂਦਾ, ਫੇਰ ਮਨ ਵਸ ਆਏਗਾ ਗੁਰੂ ਪਿਆਰਿਓ, ਫੇਰ ਮਨ ਵਸ ਹੋਊਗਾ। ਹੁਣ ਇੱਥੇ ਇੱਕ ਹੋਰ ਉਦਾਹਰਣ ਦਿੱਤੀ ਹੈ, ਜਿਸ ਤਰ੍ਹਾਂ ਨਾਚ ਦਾ ਮਤਲਬ ਭਗਤੀ ਦਾ ਇੱਕ ਨਾਚ ਹੈ, ਇਹ ਨਹੀਂ ਕਿ ਬਾਹਰੀ ਤਰ੍ਹਾਂ ਦੇ ਨਾਚ ਦੀ ਆਪਾਂ ਗੱਲ ਕਰੀਏ। ਤਾਂ ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੁਣ ਜਿਸ ਤਰ੍ਹਾਂ ਦੇਵੀ ਦੇਵਤਿਆਂ ਦੇ ਜਿਹੜੇ ਭਗਤ ਹੁੰਦੇ ਨੇ, ਉਹ ਫਿਰ ਹਰ ਵੇਲੇ ਜਦੋਂ ਭਗਤੀ ਕਰਦੇ ਨੇ, ਭਾਵ ਉਹ ਉਹ ਉਹਨਾਂ ਦੇ ਅੱਗੇ ਨਾਚ ਕਰਦੇ ਨੇ, ਨਾਚ ਜੋ ਆਪਾਂ ਪਹਿਲੇ ਵਿਚਾਰ ਕੀਤੀ ਹੈ। ਚਲੋ ਉਹਨਾਂ ਨੂੰ ਜੋ ਉਹਨਾਂ ਦੇ ਪੁਰਾਤਨ ਸਮੇਂ ਦੀ ਜੋ ਰਚ ਰਚਨਾ ਹੈ ਜਾਂ ਉਹਨਾਂ ਨੂੰ ਉਹ ਭਗਤ ਜਨਾਂ ਨੇ ਜੋ ਦਰਸਾਇਆ, ਉਹ ਠੀਕ ਹੈ, ਉਹਨਾਂ ਦੇ ਆਪਣੇ ਧਰਮ ਦੇ ਅਨੁਸਾਰ ਆਪਾਂ ਮਾੜਾ ਨਹੀਂ ਕਹਿੰਦੇ ਉਹਨਾਂ ਨੂੰ। ਪਰ ਆਪਾਂ ਗੱਲ ਕਰ ਰਹੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਫਰਮਾ ਰਹੇ ਨੇ ਕਿ ਦੇਵੀ ਦੇਵਤਿਆਂ ਦੇ ਅੱਗੇ ਉਹ ਭਗਤ ਨੱਚਦੇ ਨੇ ਔਰ ਅੱਗੇ ਨਾਚ ਕਰਦੇ ਨੇ ਭਾਵ। ਪਰ ਜਿਹੜਾ ਗੁਰੂ ਦਾ ਸਿੱਖ ਹੈ, ਉਹ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਅੱਗੇ ਨੱਚਦਾ ਹੈ। ਤੇਰਾ ਭਗਤ ਨਾਚੇ ਗੁਰ ਆਗੇ, ਗੁਰੂ ਆਗੇ, ਭਾਵ ਉਸ ਪਰਮਾਤਮਾ ਦੇ ਅੱਗੇ। ਉਹ ਕਿਵੇਂ ਨੱਚਦਾ ਹੈ, ਉਹ ਕਿਵੇਂ ਨਚਾਉਂਦਾ ਹੈ ਮਨ ਨੂੰ? ਉਸ ਪਰਮਾਤਮਾ ਦੀ ਸਿਫਤ ਕਰਕੇ, ਪਰਮਾਤਮਾ ਦੀ ਵਡਿਆਈ ਕਰਕੇ। ਜਿਸ ਤਰ੍ਹਾਂ ਹੁਣ ਆਪਾਂ ਮਾਲਕ ਦੇ ਗੁਣ ਗਾ ਰਹੇ ਹਾਂ, ਸਿਫਤ ਕਰ ਰਹੇ ਹਾਂ, ਵਡਿਆਈ ਕਰਕੇ ਜਦੋਂ ਗੀਤ ਗਾਉਂਦਾ ਹੈ, ਮਾਨੋ ਉਹ ਗੁਰੂ ਪਿਆਰਿਓ ਉਹਦਾ ਨਾਚ ਪਰਮਾਤਮਾ ਅੱਗੇ, ਉਸ ਮਾਲਕ ਆਪਣੇ ਪਿਤਾ ਪਰਮਾਤਮਾ ਅੱਗੇ ਨੱਚਦਾ ਹੈ। ਫਿਰ ਜਦੋਂ ਉਹਦਾ ਮਨ ਨੱਚਦਾ ਹੈ ਗੁਰੂ ਪਿਆਰਿਓ, ਫਿਰ ਅੰਦਰੋਂ ਕੁਛ ਨਿਸ਼ਾਨੀਆਂ ਪੈਦਾ ਹੁੰਦੀਆਂ ਨੇ, ਅੰਦਰੋਂ ਕੁਛ ਨਿਸ਼ਾਨੀਆਂ ਪੈਦਾ ਹੁੰਦੀਆਂ ਨੇ। ਜਿਸ ਤਰ੍ਹਾਂ ਗੁਰਬਾਣੀ ਦੇ ਅੰਦਰ ਫਰਮਾਨ ਹੈ ਕਿ ਰਵਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ। ਫਿਰ ਅੰਦਰੋਂ ਉਹ ਭਗਤ ਦੇ ਜਿਹੜੀਆਂ ਨਿਸ਼ਾਨੀਆਂ ਨੇ ਉਹਨੂੰ ਪਤਾ ਲੱਗ ਜਾਂਦਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਭਗਤ ਨੂੰ ਪਤਾ ਲੱਗ ਜਾਂਦਾ ਹੈ ਜਿਹੜਾ ਭਗਤੀ ਕਰਦਾ ਹੈ ਕਿ ਆਹ ਜਿਹੜੀਆਂ ਨਿਸ਼ਾਨੀਆਂ ਨੇ ਇਹ ਮੇਰੇ ਪਿਤਾ ਪਰਮਾਤਮਾ ਦੀਆਂ ਨੇ। ਕਿ ਉਹ ਅਨਹਦ, ਜਿਹੜੀ ਅਨਹਦ ਬਾਣੀ ਆ, ਅੰਦਰੋਂ ਉਹ ਚੱਲ ਪੈਂਦੀ ਆ, ਉਹਦੇ ਅੰਦਰੋਂ ਚੱਲ ਕੇ ਫਿਰ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਸੁਣਦੀਆਂ, ਸੰਗੀਤ ਧੁਨਾਂ ਸੁਣਦੀਆਂ ਨੇ। ਰਵਾਬ ਭਾਵ ਰਵਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੇ। ਹੁਣ ਗੁਰੂ ਪਿਆਰੋ ਅੱਗੇ ਵੀ ਬਹੁਤ ਸ਼ਬਦਾਂ ਦੇ ਵਿੱਚ ਗੁਰੂ ਸਾਹਿਬ ਨੇ ਅੰਗਾਂ ਦੇ ਉੱਤੇ ਦਰਸਾਇਆ ਹੈ ਕਿ ਕਿਸ ਤਰ੍ਹਾਂ ਜਿਹੜਾ ਭਗਤ ਹੁੰਦਾ ਉਹਦਾ ਮਨ ਨੱਚਦਾ ਹੈ, ਉਹ ਫਿਰ ਉਹਦੇ ਅੰਦਰੋਂ ਨਿਸ਼ਾਨੀਆਂ ਪੈਦਾ ਹੁੰਦੀਆਂ ਨੇ। ਜਿਸ ਤਰ੍ਹਾਂ ਸੰਗੀਤ ਧੁਨਾਂ ਵੱਜਣੀਆਂ, ਸੰਗੀਤ ਧੁਨਾਂ ਵੱਜ ਕੇ ਭਾਵ ਜਿਸ ਤਰ੍ਹਾਂ ਰਵਾਬ, ਤਬਲਾ ਵੱਜਣਾ, ਘੁੰਗਰੂ, ਸੈਣੇ, ਚਿਮਟਾ, ਦੂਰ ਢੋਲ ਵੱਜਣੇ, ਬੱਦਲ ਗਰਜਣੇ, ਬਿਨ ਬਾਦਲ ਵਰਖਾ ਹੋਈ, ਇਹ ਨਿਸ਼ਾਨੀਆਂ ਨੇ। ਫਿਰ ਪਿਤਾ ਪਰਮਾਤਮਾ ਖੁਸ਼ ਹੋ ਕੇ ਆਪਣੇ ਭਗਤ ਨੂੰ ਗੁਰਪਿਆਰਿਓ ਉਹ ਨਿਸ਼ਾਨੀਆਂ ਦਿੰਦਾ ਹੈ, ਉਹ ਨਿਸ਼ਾਨੀਆਂ ਦਿੰਦਾ ਹੈ ਜਿਹਦੇ ਅੰਦਰ ਫਿਰ ਇਹ ਨਿਸ਼ਾਨੀਆਂ ਪੈਦਾ ਹੋ ਜਾਂਦੀਆਂ ਨੇ। ਮੇਰਾ ਮਾਲਕ ਦੇ ਦਿੰਦਾ ਹੈ, ਇਹ ਦਾਤਾਂ ਦੇ ਦਿੰਦਾ ਹੈ ਕਿ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਹੀ। ਉਹ ਮੇਰਾ ਮਾਲਕ ਕਿਹਨੂੰ ਦਿੱਤੀਆਂ ਨੇ? ਜਿਹੜੇ ਉਹਦੇ ਭਗਤ ਬਣੇ ਨੇ। ਭਗਤੀ ਕਰਨੀ ਕੁਛ ਵੱਖਰੀ ਚੀਜ਼ ਹੈ, ਭਗਤ ਬਣਨਾ ਕੁਛ ਵੱਖਰੀ ਚੀਜ਼ ਹੈ। ਆਪਾਂ ਅੱਜ ਦੇ ਇਸ ਕਥਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਵਿਚਾਰ ਕੀਤੀ ਹੈ, ਮਾਲਕ ਦੀ ਸਿਫਤ ਵਡਿਆਈ ਕੀਤੀ ਹੈ ਕਿ ਸਾਨੂੰ ਭਗਤੀ ਕਰਨੇ ਵਾਲਾ ਬੰਦਾ ਔਰ ਭਗਤ ਦੇ ਵਿੱਚ ਅੰਤਰ ਕੀ ਹੈ। ਅਸੀਂ ਵੀ ਸਾਰੇ ਭਗਤ ਬਣਨ ਦੀ ਕੋਸ਼ਿਸ਼ ਕਰੀਏ। ਧੰਦਾ ਇੱਕ ਵੱਖਰੀ ਚੀਜ਼ ਆ, ਭਗਤ ਬਣਨਾ ਇੱਕ ਵੱਖਰੀ ਚੀਜ਼ ਆ। ਭਗਤ ਬਣਨੇ ਦਾ ਮਤਲਬ ਅਸੀਂ ਆਪਣਾ ਜਨਮ ਮਰਨ ਕੱਟ ਲੈਣਾ, ਆਪਣੇ ਜਨਮ ਮਰਨ ਜੋ ਅਸੀਂ ਸਾਡਾ ਮੇਨ ਮਕਸਦ ਹੈ ਉਹਨੂੰ ਅਸੀਂ ਪੂਰਾ ਕਰਨਾ। ਗੁਰੂ ਪਿਆਰਿਓ, ਇੱਥੋਂ ਤੱਕ ਜੋ ਵਿਚਾਰਾਂ ਕੀਤੀਆਂ ਨੇ, ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਸਤਿਗੁਰ ਮਿਹਰਾਂ ਬਖਸ਼ਣ। ਅਨੇਕ ਪ੍ਰਕਾਰ ਦੀਆਂ ਬਾਣੀ ਪੜ੍ਹਦਿਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰ ਹੈ, ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।